ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਿਰਭੈ ਸਿੰਘ। ਅੱਜ ਦੀ ਜਿਹੜੀ ਇਹ ਵੀਡੀਓ ਨਾ ਆਪਣੀ, ਆਪਾਂ ਨਾ ਕਣਕ ਬੀਜੀ ਸੀ ਹੈਪੀ ਸੀਡਰ ਨਾਲ ਤੇ ਕੁਛ ਛਿੱਟਾ ਦੇ ਕੇ ਰੀਪਰ ਮਾਰਿਆ ਸੀ ਤੇ ਕਣਕ ਉੱਗੀ ਨਹੀਂ। ਮੈਂ ਕਿਤੇ ਗਿਆ ਹੋਇਆ ਸੀ ਤੇ ਪਾਪੇ ਉਹਨਾਂ ਨੇ ਆਖਿਆ ਵੀ ਅਸੀਂ ਐਂ ਬੀਜ ਦਿੰਦੇ ਹਾਂ ਸੁਪਰ ਸੀਡਰ ਨਾਲ। ਸੋ ਪੈਲੀ ਥੋੜ੍ਹੀ ਜਿਹੀ ਗਿੱਲੀ ਸੀ ਜ਼ਿਆਦਾ ਪਰਾਲੀ ਕਰਕੇ ਸੁੱਕਦੀ ਨਹੀਂ ਤੇ ਉਹ ਸੁਪਰ ਸੀਡਰ ਵਿੱਚੋਂ ਮਿੱਟੀ ਨਾਲ ਸਾਰਾ ਭਰ ਜਾਂਦਾ ਸੀ। ਫਿਰ ਇਹਨਾਂ ਨੇ ਅੱਗ ਲਾਉਣੀ ਚਾਹੀ, ਅੱਗ ਲੱਗ ਗਈ ਜ਼ਿਆਦੇ ਤੇ ਜਿਹੜੀ ਕਣਕ ਉੱਗੀ ਵੀ ਸੀ ਉਹ ਵੀ ਮੱਚ ਗਈ। ਇਹ ਦੋ ਕੁ ਕਿੱਲੇ ਕੰਮ ਖਰਾਬ ਹੋ ਗਿਆ। ਬਾਕੀ ਜਦੋਂ ਮੈਂ ਆਇਆ ਤੇ ਆ ਕੇ ਦੇਖਿਆ, ਮੈਂ ਥੋੜ੍ਹਾ ਜਿਹਾ ਸੋਚਿਆ ਵੀ ਜੇ ਕੋਈ ਹੋਰ ਤਰੀਕਾ ਵਰਤ ਲਈਏ, ਜ਼ੀਰੋ ਡਰਿੱਲ ਵਾਲਾ ਜਾਂ ਕੋਈ। ਫਿਰ ਮੇਰੇ ਇੱਕ ਦਿਮਾਗ 'ਚ ਮੈਂ ਨਾ ਜ਼ੀਰੋ ਡਰਿੱਲ ਦੇਖੀ ਸੀ, ਉਹਦੇ ਤਵੀਆਂ ਲੱਗੀਆਂ ਹੋਈਆਂ ਸੀਗੀਆਂ। ਉਹਨੂੰ ਦੇਖ ਕੇ ਮੇਰੇ ਦਿਮਾਗ 'ਚ ਆਇਆ, ਯਾਰ ਜੇ ਆਪਾਂ ਇਹਦਾ ਮੂਹਰਲਾ ਪਾਸਾ ਲਾਈਏ ਨਾ ਥੱਲੇ, ਮਗਰਲਾ ਲਾਈਏ, ਡੰਡਾ ਢਿੱਲਾ ਕਰਕੇ ਤੇ ਕੱਲੀਆਂ ਡੈਸਕਾਂ ਥੱਲੇ ਲਾ ਕੇ ਮੂਹਰਲਾ ਪੀਟੀ ਵਾਲਾ ਗੇਅਰ ਕੱਢਤਾ, ਉਵੇਂ ਬੀਜੀ ਨਾ ਤਾਂ ਉਹ ਪੈਲੀ ਪੱਟਣੀ ਪਈ। ਤੇ ਇੱਥੇ ਤਾਂ ਚਲੋ ਅੱਗ ਲੱਗੀ ਹੋਈ ਆ, ਦੂਜੇ ਖੇਤ ਤੁਹਾਨੂੰ ਮੈਂ ਅੱਗੇ ਵੀਡੀਓ ਆਊਗੀ, ਉਹਦੇ ਵਿੱਚ ਜਿਹੜੀ ਪਰਾਲੀ ਸੀਗੀ, ਜਿਹੜੀ ਉੱਗੀ ਆ ਕਣਕ ਆਪਣੀ, ਉਹ ਵੀ ਬਚ ਜੂਗੀ ਤੇ ਨਵੀਂ ਵੀ ਬੀਜੀ ਜਾਊਗੀ। ਇਹਦਾ ਮੈਨੂੰ ਬਹੁਤ ਵਧੀਆ ਲੱਗਾ। ਜੇ ਗਾਂਹ ਨੂੰ ਕਿਸੇ ਕੋਲੇ ਇਹ ਹੈਗਾ, ਜੇ ਇਹਨੂੰ ਆਪਾਂ ਜ਼ੀਰੋ ਡਰਿੱਲ ਦੀ ਥਾਂ 'ਤੇ ਵਰਤਣਾ, ਹੈਪੀ ਸੀਡਰ ਦੀ ਥਾਂ 'ਤੇ ਵਰਤਣਾ, ਤੇ ਆਪਣਾ ਇਹੀ ਵਰਤਿਆ ਜਾ ਸਕਦਾ, ਸੁਪਰ ਸੀਡਰ ਹੀ ਵਰਤ ਸਕਦੇ ਹਾਂ ਆਪਾਂ ਹਰ ਇੱਕ ਜਗ੍ਹਾ 'ਤੇ। ਇਹਦੀਆਂ ਦੋ ਤਿੰਨ ਚੀਜ਼ਾਂ ਜਿਹੜੀਆਂ ਕੀਤੀਆਂ, ਇੱਕ ਤਾਂ ਇਹਦੀ ਮਗਰਲੀ ਐਡਜਸਟਮੈਂਟ ਤੋਂ ਇਹਦੀਆਂ ਡੈਸਕਾਂ ਬਿਲਕੁਲ ਥੱਲੇ ਕਰ ਲੈਣੀਆਂ, ਡੰਡਾ ਬਿਲਕੁਲ ਢਿੱਲਾ ਕਰ ਲੈਣਾ ਟਰੈਕਟਰ ਦਾ, ਬਸ ਥੋੜ੍ਹੀ ਜਿਹੀ ਲੈਫਟ ਚੱਕਦਾ ਹੋਵੇ, ਫੁੱਲ ਢਿੱਲਾ ਕਰੋ, ਬੀਰ ਇਹ ਫੁੱਲ ਪਾ ਕੇ ਰੱਖਣਾ ਉਹਦੇ ਵਿੱਚ, ਹੋ ਸਕਦਾ ਬੰਦਾ ਵੀ ਉੱਤੇ ਹੀ ਰਵੇ ਉਹਦੇ, ਜਿੰਨਾ ਵਜਨ ਉੱਤੇ ਹੋਊਗਾ ਤੇ ਉਹ ਪਰਾਲੀ ਨੂੰ ਕੱਟ ਕੇ ਲੰਘੀ ਜਾਂਦਾ। ਸਾਡੇ ਬਹੁਤ ਵਧੀਆ ਰਿਜ਼ਲਟ ਆਇਆ ਇਹਦਾ। ਤੁਸੀਂ ਅੱਗੇ ਦੇਖਿਓ, ਜਿਹੜਾ ਆਪਣਾ ਖੇਤ ਫੁੱਲ ਪਰਾਲੀ ਜਿਹੜੀ ਤੇ ਪਈ ਆ, ਜਿੱਥੇ ਕਣਕ ਉੱਗੀ ਹੋਈ ਆ, ਇੱਥੇ ਆਪਾਂ ਛੇਤੀ ਵਰਾਇਟੀ ਦਾ ਵਿੱਚ ਬੀਜ ਪਾ ਕੇ ਗੇੜਾ ਕੱਢਤਾ, ਜਿਹੜੀ ਉੱਗੀ ਹੋਈ ਆ ਉਹ ਵੀ ਬਚ ਜੂਗੀ ਆਪਣੀ, ਕਿਉਂਕਿ ਜਿਹੜਾ ਬੂਟਾ ਅੱਜ ਪੂਰਾ ਬਣਿਆ ਹੋਇਆ ਉਹਨੂੰ ਪੱਟਣ ਨੂੰ ਵੀ ਨਹੀਂ ਜੀਅ ਕਰਦਾ। ਇਹ ਜਿਹੜੇ ਵੀਰਾਂ ਨੇ ਕਣਕ ਜਿਨ੍ਹਾਂ ਦੀ ਘੱਟ ਉੱਗੀ ਆ, ਉਹਨਾਂ ਲਈ ਵੀ ਬਹੁਤ ਵਧੀਆ ਫਾਰਮੂਲਾ ਤੇ ਆਪਾਂ ਇਹ ਫਾਰਮੂਲਾ ਵਰਤ ਕੇ ਦੇਖ ਸਕਦੇ ਹਾਂ। ਤੁਸੀਂ ਗਾਂਹ ਵਾਲੀ ਵੀਡੀਓ ਨਾ ਅੱਗੇ ਆਊਗੀ। ਇਹ ਤਾਂ ਹੁਣ ਅੱਗ ਲੱਗ ਗਈ ਸੀ, ਇਹਨਾਂ ਨੇ ਪਿੱਛੋਂ ਸੋਚਿਆ ਸੀਗਾ ਚੱਲ ਅੱਗ ਹੀ ਲਾ ਦਈਏ, ਵਾਹਣ ਸੁੱਕਦਾ ਨਹੀਂਗਾ। ਤੇ ਉਦੋਂ ਅਗਲੇ ਦਿਨ ਮੈਂ ਆ ਕੇ ਆਹ ਕੀਤਾ ਤਜਰਬਾ। ਬਾਕੀ ਜਿਵੇਂ ਤੁਸੀਂ ਕਹੋਗੇ, ਬਾਕੀ ਫਾਰਮੂਲੇ ਜਦੋਂ ਆਪਾਂ ਕੋਈ ਐਕਸਪੈਰੀਮੈਂਟ ਕਰਦੇ ਹਾਂ ਫੇਰ ਹੀ ਕਲੀਅਰ ਹੁੰਦਾ। ਆਹ ਦੇਖਿਓ, ਬੀ ਵੀ ਬਹੁਤ ਡੂੰਘਾ ਜਾਂਦਾ, ਦੋ ਜਿੰਨਾ ਆਮ ਸੁਪਰ ਸੀਡਰ ਬੀ ਡੂੰਘਾ ਭੇਜਦਾ ਓਨਾ ਭੇਜ ਦਿੰਦਾ। ਆਹ ਆਪਣੇ ਬਿਲਕੁਲ ਜਿੱਥੇ ਅੱਗ ਲੱਗੀ ਨਹੀਂ, ਇੱਥੇ ਆ ਆਸੇ ਪਾਸੇ ਕਣਕ ਪੂਰੀ ਵਧੀਆ ਉੱਗੀ ਹੋਈ ਆ।
ਇਹ ਐਰਕੀ ਨਾ ਕੁਝ ਮੌਸਮ ਜਦੋਂ ਪੱਛੋਂ ਹਵਾ ਵਗਦੀ ਹੈ ਨਾ, ਖੁਸ਼ਕ ਹਵਾ, ਉਦੋਂ ਬੀਜ ਨੂੰ ਉੱਗਣ ਵਾਸਤੇ ਬਹੁਤ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਕਈ ਵਾਰਾਂ ਤਾਂ ਮੌਸਮ ਇਹੋ ਜਿਹਾ ਹੁੰਦਾ, ਰਾਹ 'ਤੇ ਪਈ ਕਣਕ ਉੱਗ ਆਉਂਦੀ ਆ, ਅਤੇ ਕਈ ਵਾਰਾਂ ਮੌਸਮ ਐਰਕੀ ਕਣਕਾਂ ਲਈ ਘਾਟੇਵੰਦੀ ਆ। ਐਰਕੀ ਜਿਹੜੀ ਪੂਰੀ ਤਰ ਬੱਤਰ ਕਣਕ ਉਹੀ ਉੱਗੀ ਆ। ਜੇ ਵਾਹਣ ਆਪਾਂ ਇਹ ਰੀਪਰ ਮਾਰ ਕੇ ਛਿੱਟਾ ਦੇ ਕੇ ਬੀਜੀ ਸੀ ਕਣਕ, ਇਹ ਇੱਥੇ ਜਿੱਥੇ ਪਾਣੀ ਘੱਟ ਗਿਆ ਉਹ ਥਾਂ ਉੱਗਿਆ ਏ, ਜਿੱਥੇ ਪਾਣੀ ਜ਼ਿਆਦਾ ਰਿਹਾ ਉੱਥੇ ਨਹੀਂ ਉੱਗੀ।